ਉੱਥੇ ਲੈਣਾਂ ਚ ਲੱਗਣ ਦੀ ਲੋੜ ਨਹੀਂ ਪੈਂਦੀ ਹੁਣ ਨਾਲ ਹੀ ਘਰ ਦੇ ਖੱਬੇ ਪਾਸੇ ਸੱਜੇ ਪਾਸੇ ਕਲੀਨਿਕ ਖੁੱਲ ਗਿਆ ਸਾਰੀਆਂ ਦਵਾਈਆਂ ਫ੍ਰੀ ਸਾਰੇ ਟੈਸਟ ਫ੍ਰੀ ਕੋਈ ਵੀ ਦਵਾਈ ਮਰੀਜ਼ ਨੂੰ ਬਾਹਰੋਂ ਨਹੀਂ ਲਿਖੀ ਜਾਊਗੀ ਜੇ ਦਵਾਈ ਹੈ ਨਹੀਂ ਤਾਂ ਡਾਕਟਰ ਆਪ ਲੈ ਕੇ ਆਊਗਾ ਬਾਹਰੋਂ ਪਰ ਮਰੀਜ਼ ਨੂੰ ਬਾਹਰ ਨਹੀਂ ਭੇਜਣਾ ਸੀ ਮੈਂ ਡਾਕਟਰ ਸੰਜੀਤ ਮਾਨ اے سی ਮੋਹੱਲਾ ਸ਼ੇਰਪੁਰ ਤੇ ਇੱਥੇ ਹਰ ਤਰ੍ਹਾਂ ਦੇ ਫੈਸਿਲਿਟੀਆਂ ਗਵਰਨਮੈਂਟ ਤੋਂ ਪ੍ਰੋਵਾਈਡ ਕੀਤੀਆਂ ਟੈਸਟ ਤੋਂ ਲੈ ਕੇ ਦਵਾਈਆਂ ਸਾਰੀਆਂ ਫ੍ਰੀ ਹਨ ਇੱਥੇ ਦੇ ਲਈ 80-90 ਪੇਸ਼ੈਂਟ ਆ ਰਹੇ ਆ ਜਿਹੜੇ ਕਿ ਸਰਕਾਰ ਦੀ ਇਸ ਫੈਸਿਲਿਟੀ ਦਾ ਫਾਇਦਾ ਲੈ ਰਹੇ ਨੇ ਸਾਨੂੰ ਮੁਫਤ ਇਲਾਜ ਹੁੰਦਾ ਮੁਫਤ ਦਵਾਈ ਮਿਲਦੀ ਟੈਸਟ ਸਾਡੇ ਫ੍ਰੀ ਹੁੰਦੇ ਆ 6 ਮਹੀਨੇ ਤੋਂ ਦਵਾਈ ਚੱਲ ਰਹੀ ਮੇਰੀ ਮਦਦ ਦੀ ਬਹੁਤ ਵਧੀਆ ਆ ਠੀਕ ਆ ਹੁਣ ਸਹੀ ਤੇ ਨਕੂਦਰ ਸ਼ਹਿਰ ਦੇ ਆ ਮੱਲਾ ਸ਼ੇਰਪੁਰ ਲੱਗ ਗਈ ਆ ਕਲੀਨਿੰਗ ਸਾਡੇ ਲਾਗੇ ਡਾਕਟਰ ਸਾਹਿਬ ਬਹੁਤ ਵਧੀਆ ਬਾਪ ਬਹੁਤ ਠੀਕ ਟਰੀਟਮੈਂਟ ਹੋ ਰਹੀ ਆ ਬਹੁਤ ਹੀ ਵਧੀਆ ਦਵਾਈ ਦੇ ਰਹੇ ਕੋਈ ਪ੍ਰੋਬਲਮ ਨਹੀਂ ਲੱਗੇ ਹਾਈਪਰ ਟੈਨਸ਼ਨ ਦੇ ਕਿੰਨੇ ਨੇ 슈ਗਰ ਦੇ ਕਿੰਨੇ ਨੇ ਇਹਦੇ ਨਾਲ ਸਾਡੇ ਕੋਲੇ ਰਿਸਰਚ ਵਾਸਤੇ ਇੱਕ ਡਾਟਾ ਆ ਜਾਊਗਾ ਕਿ ਇਸ ਵਕਤ ਪੰਜਾਬ ਕਿਹੜੀ ਬਿਮਾਰੀ ਨਾਲ ਜੂਝ ਰਿਹਾ ਉਹਦਾ ਤਾਂ ਕਿ ਇਲਾਜ ਕੀਤਾ ਜਾ ਸਕੇ ਦਵੇ ਚਾ ਜੋ ਹਾਜ਼ਰ ਤੋ ਜੇ ਮੈਂ ਤੁਸੀ ਜਾਣਦੇ ਹੋ ਕਿ ਪੰਜਾਬ ਹੈ ਜਿਹੜਾ ਸਾਡਾ ਉਹ ਹੜ੍ਹ ਦੇ ਨਾਲ ਪ੍ਰਭਾਵਿਤ ਹੋਇਆ ਔਰ ਵੱਡੇ ਲੈਵਲ ਦੇ ਉੱਤੇ ਸਾਡਾ ਨੁਕਸਾਨ ਹੋਇਆ ਔਰ ਅਸੀਂ ਸਰਕਾਰ ਪੱਧਰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜੋ ਜੋ ਅਸੀਂ ਇਹਦੇ ਵਿੱਚ ਫਲੱਡ ਨੂੰ ਲੈ ਕੇ ਹੜਾ ਨੂੰ ਲੈ ਕੇ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਹੁਣ ਤੱਕ ਤਕਰੀਬਨ ਜੋ-ਜੋ ਅਸੀਂ ਕੰਮ ਕੀਤੇ ਨੇ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਜਾਣਕਾਰੀ ਦੇਣ ਲਈ ਇਕੱਤਰਤ ਹੋਏ ਹਾਂ ਮੇਰੇ ਨਾਲ ਐਮਐਲਏ ਫਾਜ਼ਿਲਕਾ ਤੋਂ ਨਰਿੰਦਰਪਾਲ ਸਿੰਘ ਜੀ ਸਾਹਿਬ ਨਾਲ ਸਾਹਿਬ ਬੈਠੇ ਨੇ ਆਮ ਆਦਮੀ ਪਾਰਟੀ ਪੰਜਾਬ ਐਸਸੀ ਵਿੰਗ ਦੇ ਪ੍ਰੈਜ਼ੀਡੈਂਟ ਗੁਰਪ੍ਰੀਤ ਸਿੰਘ ਜੀ ਜੀਪੀ ਸਾਹਿਬ ਬੈਠੇ ਨੇ ਡਿਪਟੀ ਕਮਿਸ਼ਨਰ ਫਾਜ਼ਿਲਕਾ ਅਮਰਪ੍ਰੀਤ ਕੌਰ ਜੀ ਬੈਠੇ ਨੇ ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਜੀ ਬੈਠੇ ਨੇ ਔਰ ਐਸਐਮਓ ਫਾਜ਼ਿਲਕਾ ਡਾਕਟਰ 에릭 ਜੀ ਬੈਠੇ ਨੇ ਔਰ ਸਾਰਾ ਕਨਸਰਨ ਡਿਪਾਰਟਮੈਂਟਸ ਦੇ ਨਾਲ ਰਿਲੇਟਡ ਆਫੀਸਰ ਸਾਹਿਬਾਨ ਸਾਡੇ ਲੂਪ 'ਚ ਸਾਰੇ ਹੈਗੇ ਸੋ ਜੇਕਰ ਗੱਲ ਕਰੀਏ ਅੱਜ 6 ਸਤੰਬਰ ਹੈ 6 ਸਤੰਬਰ ਤੱਕ ਦਾ ਜੋ ਸਾਡੇ ਕੋਲ ਇਸ ਸਮੇਂ ਇਹ 5 ਸਤੰਬਰ ਤੱਕ ਦਾ ਮਤਲਬ ਬੀਤੀ ਕੱਲ ਸ਼ਾਮ ਤੱਕ ਦਾ ਅਸੀਂ ਜਿਹੜਾ ਡਾਟਾ ਹੈ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ ਸਾਡੇ ਕੋਲ ਜਿਹੜੇ ਹੁਣ ਤੱਕ ਹੜ੍ਹ ਦੇ ਨਾਲ ਪ੍ਰਭਾਵਿਤ ਡਿਸਟ੍ਰਿਕਟ ਫਾਜ਼ਲਕਾ ਦੇ ਜਿਹੜੇ ਪਿੰਡ ਆਏ ਨੇ ਉਹ 30 ਪਿੰਡ ਸਾਡੇ ਜਿਹੜੇ ਕਿ ਇਹਦੇ ਵਿੱਚ ਜਾਨੀ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਜਿਦੇ ਚੋਂ ਮੋਟਾ-ਮੋਟਾ ਜੇਕਰ ਗੱਲ ਕਰੀਏ ਇਹਦੇ ਵਿੱਚ ਸਾਡੇ ਕੋਲ ਜਾਨਕੀ ਜੇ ਢਾਣੀਆਂ ਵਾਈਜ਼ ਦੇਖੀ ਜਾਈਏ ਤਾਂ 40 ਢਾਣੀਆਂ ਨੇ ਮਤਲਬ ਉਹਦੇ ਵਿੱਚ ਜਿਹੜੀਆਂ ਸਮਾਲ ਢਾਣੀਆਂ ਜਿਹਦੇ ਚੋਂ 21 ਫਾਜ਼ਿਲਕਾ ਦੀਆਂ ਨੇ ਤੇ 19 ਜਲਾਲਾਬਾਦ ਦੀਆਂ ਨੇ ਇਹਦੇ ਚ ਜਿਹੜੀ ਇਫੈਕਟ ਹੋਈਆਂ ਨੇ ਔਰ ਟੋਟਲ ਜਿਹੜੀ ਪੋਪੂਲੇਸ਼ਨ ਇਫੈਕਟ ਹੋਈ ਹੈ ਉਹ 24930 ਪੋਪੂਲੇਸ਼ਨ ਇਫੈਕਟ ਹੋਈ ਹੈ ਜਿਹਦੇ ਵਿੱਚ 22 ਜਾਂ 652 ਫਾਜ਼ਿਲਕਾ ਦੀ ਹੋਈ ਹੈ ਤੇ 2278 ਜਲਾਲਾਬਾਦ ਦੀ ਹੋਈ ਹੈ ਤੇ ਇਹਦੇ ਵਿੱਚ ਜਿਹੜੇ ਟੋਟਲ ਜਾਨੀ ਕਿ ਪਰਸਨਸ ਡਿਸਪਲੇਸ ਕੀਤੇ ਗਏ ਨੇ ਜਾਨੀ ਕਿ ਘਰਾਂ ਚੋਂ ਕੱਢ ਕੇ ਉਹਨਾਂ ਨੂੰ ਸੇਫ ਜਗ੍ਹਾ ਤੇ ਲਜਾਇਆ ਗਿਆ ਟੋਟਲ 4202 ਬੰਦੇ ਸਾਡੇ ਰਿਕਾਰਡ ਦੇ ਵਿੱਚ ਜਿਹੜੇ ਨੇ ਜਿਨ੍ਹਾਂ ਨੂੰ ਅਸੀਂ ਸੇਫ ਪਲੇਸ ਦੇ ਉੱਤੇ ਮੂਵ ਕਰਵਾਇਆ ਔਰ ਜਿਹੜੇ ਅਸੀਂ ਰੀਲੀਫ ਕੈਂਪਸ ਐਸਟੈਬਲਿਸ਼ ਕੀਤੇ ਨੇ ਰੀਲੀਫ ਕੈਂਪਸ ਐਸਟੈਬਲਿਸ਼ ਜਿਹੜੇ ਕੀਤੇ ਨੇ ਜਿਹਦੇ ਚੋਂ ਪੀ ਜਿਹੜੇ ਨੇ ਟੋਟਲ ਜਾਨੀ ਕਿ ਅਸੀਂ ਰੀਲੀਫ ਕੈਂਪਸ ਸਟੈਬਲਿਸ਼ ਕੀਤੇ ਨੇ 23 ਫਾਜ਼ਿਲਕਾ ਚ ਤੇ 7 ਜਲਾਲਾਬਾਦ ਚ ਇਹ ਰੀਲੀਫ ਕੈਂਪ ਸਟੈਬਲਿਸ਼ ਕੀਤੇ ਨੇ ਤੇ ਜਿਹੜੇ ਸਾਡੇ ਕੋਲ ਇਸ ਸਮੇਂ ਆਪਰੇਸ਼ਨਲ ਰੀਲੀਫ ਕੈਂਪ ਨੇ ਜਿਨ੍ਹਾਂ ਵਿੱਚ ਹੁਣ ਤੱਕ ਸਾਡੇ ਕੋਲ ਜਾਨੀ ਕਿ ਪਿੰਡਾ ਚੋਂ ਜਿਹੜੀ ਸੰਗਤ ਹੈ ਜਿਹਨੂੰ ਰੈਸਕਿਊ ਕਰਕੇ ਲਿਆਂਦਾ ਗਿਆ ਉਹ ਜਿਹੜੀ ਨੇ ਸਾਡੇ ਕੋਲ 14 ਰੀਲੀਫ ਕੈਂਪ ਇਸ ਸਮੇਂ ਆਪਰੇਸ਼ਨਲ ਨੇ ਜਿਦੇ ਚੋਂ 13 ਫਾਜ਼ਿਲਕਾ ਦੇ ਨੇ ਇੱਕ ਜਲਾਲਾਬਾਦ ਚ ਔਰ ਰੀਲੀਫ ਕੈਂਪਾਂ ਦੇ ਵਿੱਚ ਜਿਹੜੇ ਸਾਡੇ ਕੋਲ ਇਸ ਸਮੇਂ ਪਰਸਨ ਰਹਿ ਰਹੇ ਨੇ ਟੋਟਲ 2553 ਸਾਡੇ ਕੋਲ ਰੀਲੀਫ ਕੈਂਪ ਦੇ ਵਿੱਚ ਪਰਸਨ ਰਹਿ ਰਹੇ ਨੇ ਜਿਹਦੇ ਵਿੱਚੋਂ ਫਾਜ਼ਿਲਕਾ ਦੇ ਵਿੱਚ ਸਾਡੇ ਕੋਲ 2465 ਨੇ ਤੇ ਜਲਾਲਾਬਾਦ 'ਚ 88 ਨੇ ਤੇ ਜਿਹਦੇ 'ਚ ਜੇਕਰ ਪਸ਼ੂਆਂ ਦੀ ਗੱਲ ਕਰੀਏ ਤਾਂ ਦੁੱਧਾਰੂ ਪਸ਼ੂ ਸਾਡੇ 1226 ਪਸ਼ੂ ਨੇ ਜਿਹੜੇ ਰੀਲੀਫ ਕੈਂਪਾਂ 'ਚ ਆਏ ਨੇ ਜਿਹਦੇ 'ਚੋਂ ਫਾਜ਼ਿਲਕਾ 'ਚ 1191 ਤੇ ਜਲਾਲਾਬਾਦ 'ਚ 35 ਆਏ ਨੇ ਜੀ ਬਾਕੀ ਸਾਡਾ ਇਨਫਰਾਸਟ੍ਰਕਚਰ ਦਾ ਬੜਾ ਵੱਡਾ ਡੈਮੇਜ ਹੋਇਆ ਹੈ तकरीबन 123 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਡਿਸਟ੍ਰਿਕਟ ਫਾਜ਼ਲਕਾ ਦੀਆਂ ਸਾਡੀਆਂ ਡੈਮੇਜ ਹੋਈਆਂ ਨੇ ਜਿਹਦੇ ਚ ਪੀਡਬਲਯੂਡੀ ਬੀਆਰ ਦੇ ਅਧੀਨਾਂਤੀਆਂ 24.3 ਕਿਲੋਮੀਟਰ ਸੜਕ ਡੈਮੇਜ ਹੋਈ ਹੈ ਮੰਡੀ ਬੋਰਡ ਦੇ ਅਧੀਨਾਂ ਦੀ 99.99 ਕਿਲੋਮੀਟਰ ਸਾਡੀ ਜਿਹੜੀ ਸੜਕ ਹੈ ਇਹ ਡੈਮੇਜ ਹੋਈ ਹੈ ਤੇ ਜਿਹੜੇ ਟੋਟਲ ਸਾਡੇ ਪਾਣੀ ਦੀ ਮਾਰ ਕਰਕੇ ਜਾਨੀ ਕਿ ਜਿਹੜੇ ਸਾਡੀਆਂ ਸਰਕਾਰੀ ਬਿਲਡਿੰਗਾਂ ਅਫੈਕਟ ਹੋਈਆਂ ਨੇ ਉਹਦੇ ਵਿੱਚ ਸਟਾਰਾ ਬਿਲਡਿੰਗਾਂ ਅਫੈਕਟ ਹੋਈਆਂ ਨੇ ਪਾਣੀ ਦੀ ਮਾਰ ਦੇ ਨਾਲ ਜਿਹਦੇ ਵਿੱਚ ਸਕੂਲ ਇੱਕ ਅਫੈਕਟ ਹੋਇਆ ਵੈਟਰਨਰੀ ਹਸਪੀਟਲ ਸਾਡੇ 10 ਨੇ ਜਿਹੜੇ ਅਫੈਕਟ ਹੋਏ ਨੇ ਤੇ ਪੀ ਐਚ ਸੀਜ਼ ਨੇ ਜਿਹੜੇ ਸਾਡੇ 6 ਅਫੈਕਟ ਹੋਏ ਨੇ ਉਹਦੇ ਵਿੱਚ ਤੇ ਜੇਕਰ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਵੀ ਅਸੀਂ ਇਸ ਦੇ ਵਿੱਚ ਕੀ ਕੀ ਮੀਜਰਸ ਲੱਤੇ ਨੇ ਹੁਣ ਤੱਕ ਕੀ ਕੀ ਕੀਤਾ ਅਸੀਂ ਤੇ ਟੋਟਲ ਜਿਹੜੇ ਘਰਾਂ ਦੀ ਗੱਲ ਕਰੀਏ ਜਿਹੜੇ ਘਰ ਨੰਬਰ ਵਾਈਜ਼ ਜਿਹੜੇ ਘਰ ਅਫੈਕਟ ਹੋਏ ਨੇ 4185 ਘਰ ਫਾਜ਼ਲ ਕਾਦੇ 5701 ਤੇ ਜਲਾਲਾਬਾਦ ਤੇ 484 ਘਰ ਅਫੈਕਟ ਹੋਏ ਨੇ ਔਰ ਸਾਡੇ ਕੋਲ ਜਿਹੜੀ ਉਰੇ ਰੀਲੀਫ ਐਂਡ ਰੈਸਕਿਊ ਮੀਜਰਸ ਜਿਹੜਾ ਜ਼ਿਲੇ ਦੇ ਅਧੀਨ ਚੱਲ ਰਹੇ ਨੇ ਜਿਹਦੇ ਚ ਸਾਡੇ ਕੋਲ ਐਨਡੀਆਰਫ ਦੀਆਂ ਚਾਰ ਟੁਕੜੀਆਂ ਕੰਮ ਕਰ ਰਹੀਆਂ ਨੇ ਆਰਮੀ ਦੀਆਂ ਦੋ ਟੁਕੜੀਆਂ ਕੰਮ ਕਰ ਰਹੀਆਂ ਨੇ ਬੀਐਸਐਫ ਦੀ ਇੱਕ ਟੁਕੜੀ ਕੰਮ ਕਰ ਰਹੀ ਹੈ ਹੁਣ ਤੱਕ ਅਸੀਂ ਪਿੰਡਾਂ ਦੇ ਵਿੱਚ ਫੂਡ ਦੇ ਪੈਕੇਟ ਤੇ ਮੈਡੀਸਨ ਦਵਾਈਆਂ ਤੇ ਤਰਪਾਲਾਂ ਇਹ ਜਿਹੜੀਆਂ ਕਾਫੀ ਵੱਡੇ ਲੈਵਲ ਤੇ ਡਿਸਟ੍ਰੀਬਿਊਟ ਕੀਤੀਆਂ ਜੇਕਰ ਰਾਸ਼ਨ ਦੀਆਂ ਕਿੱਟਾਂ ਦੀ ਗੱਲ ਕਰੀਏ ਤਾਂ ਹੁਣ ਤੱਕ ਅਸੀਂ ਤਕਰੀਬਨ ਤਕਰੀਬਨ 8600 ਦੇ ਕਰੀਬ ਰਾਸ਼ਨ ਦੀਆਂ ਕਿੱਟਾਂ ਜਿਹੜੀਆਂ ਇੱਕ ਘਰਾਂ 'ਚ ਦੋ ਵਾਰ ਪਹਿਲੇ ਫੇਸ 'ਚ ਵੀ ਵੰਡੀਆਂ ਫਿਰ ਦੂਏ ਫੇਸ 'ਚ ਵੀ ਵੰਡੀਆਂ ਮੋਸਟ ਪ੍ਰੋਬਬਲੀ ਅੱਜ ਤੋਂ ਸਾਡਾ ਤੀਸਰਾ ਫੇਸ ਆ ਜਿਹੜਾ ਰਾਸ਼ਨ ਦਾ ਡਿਸਟ੍ਰੀਬਿਊਸ਼ਨ ਦਾ ਉਹ ਸ਼ੁਰੂ ਹੋ ਜੂਗਾ ਜਿਹਦੇ 'ਚ ਫਾਜ਼ਿਲਕਾ ਦੇ ਵਿੱਚ 7195 ਕਿੱਟਾਂ ਤੇ ਜਲਾਲਾਬਾਦ ਦੇ ਵਿੱਚ 1404 ਕਿੱਟਾਂ ਦੋ ਰਾਉਂਡਸ ਦੇ ਵਿੱਚ ਕੰਪਲੀਟ ਕਰਤੀਆਂ ਜੇਕਰ ਫੀਡ ਦੇ ਬੈਗਸ ਦੀ ਗੱਲ ਕਰੀਏ ਜਿਹੜੇ ਪਸ਼ੂ ਫੀਡ ਹੈ ਉਹਦੀ ਗੱਲ ਕਰੀਏ ਤਾਂ ਸਾਡੇ ਤਕਰੀਬਨ ਲਗਭਗ ਅਸੀਂ 4947 ਮਤਲਬ ਕਿ 5000 ਦੇ ਕਰੀਬ ਲਗਭਗ ਅਸੀਂ ਪਸ਼ੂ ਜਿਹੜਾ ਫੀਡ ਹੈ ਉਹ ਉਹਦੇ ਬੈਗ ਡਿਸਟ੍ਰੀਬਿਊਟ ਕਰ ਚੁੱਕੇ ਜਿਹਦੇ ਵਿੱਚ ਫਾਜ਼ਲ ਕਾਦੇ 2646 ਤੇ ਜਲਾਲਾਬਾਦ ਦੇ 2301 ਇਹ ਵੀ ਸਾਡੇ ਦੋ ਰਾਉਂਡ ਦੇ ਵਿੱਚ ਅਸੀਂ ਟੋਟਲ ਪ੍ਰਸ਼ਾਸਨ ਕੰਪਲੀਟ ਕਰ ਚੁੱਕੇ ਹੈ ਤੀਸਰਾ ਰਾਉਂਡ ਇਹ ਸ਼ੁਰੂ ਹੋ ਜਾਣਾ ਜੇਕਰ ਤਰਪਾਲਾਂ ਦੀ ਗੱਲ ਕਰੀਏ ਤਰਪਾਲਾਂ ਦੀ ਸਾਡੇ ਕੋਲ ਡਿਮਾਂਡ ਆਈ ਸੀ 3715 ਤਰਪਾਲਾਂ ਅਸੀਂ ਇਹਦੇ ਚ ਵੰਡ ਚੁੱਕੇ ਜਿਹਦੇ ਚ ਫਾਜ਼ਿਲਕਾ ਚ 2830 ਤਰਪਾਲਾ ਤੇ ਜਲਾਲਾਬਾਦ ਚ 885 ਤਰਪਾਲਾ ਅਸੀਂ ਇਹ ਟੋਟਲ ਦੇ ਚੁੱਕੇ ਹੇ ਜੇਕਰ ਸਟਾਫ ਦੀ ਗੱਲ ਕਰੀਏ ਟੋਟਲ ਰੈਸਕਿਊ ਐਂਡ ਰੀਲੀਫ ਮਟੀਰੀਅਲ ਨੂੰ ਰੈਸਕਿਊ ਕਰਨ ਨੂੰ ਬੰਦਿਆਂ ਨੂੰ ਕੱਢ ਕੇ ਲੈ ਕੇ ਆਉਣ ਨੂੰ ਜਾਂ ਛੱਡ ਕੇ ਆਉਣ ਨੂੰ ਦੁਬਾਰਾ ਜੇਕਰ ਰੀਲੀਫ ਮਟੀਰੀਅਲ ਦੀ ਗੱਲ ਕਰੀਏ ਉਹਦੇ ਲਈ ਜਿਹੜੀਆਂ ਟੀਮਾਂ ਸਾਡੀਆਂ ਡਿਪਲੋਇਟ ਨੇ ਉਹਦੇ ਚ ਸਾਡੇ ਕੋਲ ਮੈਡੀਕਲ ਦੀਆਂ 38 ਟੀਮਾਂ ਡਿਪਲੋਇਟ ਨੇ ਜਿਨ੍ਹਾਂ ਚੋਂ 18 ਮੋਬਾਈਲ ਟੀਮਾਂ ਨੇ ਬਾਕੀ ਦੀਆਂ ਜਾਨੀ ਕਿ ਬੈਠ ਕੇ ਜਿਹੜੀਆਂ ਟਰੀਟ ਕਰ ਰਹੀਆਂ ਨੇ ਉਹ ਨੇ 20 ਰੀਲੀਫ ਸੈਂਟਰਸ ਦੇ ਵਿੱਚ ਜਾਨੀ ਕਿ ਅਸੀਂ ਇਹਨੂੰ ਚਲਾ ਰਹੇ ਹਾਂ ਜੇਕਰ ਵੈਟਰਨਰੀ ਟੀਮਸ ਦੀ ਗੱਲ ਕਰੀਏ ਤਾਂ ਸਾਡੇ ਕੋਲ ਪਸ਼ੂਆਂ ਦੇ ਜਿਹੜੇ ਚਿਕਿਤਸਕ ਨੇ 28 ਟੀਮਾਂ ਜਾਨੀ ਕਿ ਵੈਟਰਨਰੀ ਟੀਮਸ ਕੰਮ ਕਰ ਰਹੀਆਂ ਤੇ ਜਿਹੜਾ ਸਟਾਫ ਹੈ ਸਮੇਂ ਡਿਸਟ੍ਰਿਬਿਊਸ਼ਨ ਦੇ ਲਈ ਲੱਗਿਆ ਹੋਇਆ ਜਿਹੜਾ ਇਹ ਢਾਣੀਆਂ ਦੇ ਵਿੱਚ ਜਾ ਕੇ ਸਾਰਾ ਮਟੀਰੀਅਲ ਡਿਸਟ੍ਰੀਬਿਊਟ ਕਰਕੇ ਆ ਰਿਹਾ ਇਹਦੇ ਵਿੱਚ ਸਾਡੇ 106 ਬੰਦੇ ਨੇ ਜਿਹੜੇ ਉਹ ਪ੍ਰਸ਼ਾਸਨ ਦੀ ਤੌਰ ਤੇ ਜਾਨੀ ਕਿ ਸਾਰੇ ਦੇ ਸਾਰੇ ਜਾਨੀ ਕਿ ਦਿਨ ਰਾਤ ਲੱਗੇ ਹੋਏ ਨੇ ਜਿਹਦੇ ਵਿੱਚ ਇਸ ਸਮੇਂ ਸਾਡੇ ਜੇਕਰ ਗੱਲ ਕੀਤੀ ਜਾਵੇ ਤਾਂ ਤਿੰਨ ਤਾਂ ਸਾਡੇ ਤਹਿਸੀਲਦਾਰ ਲੱਗੇ ਹੋਏ ਨੇ ਇਸ ਏਰੀਆ ਦੇ ਵਿੱਚ ਦੋ ਨਵੇਂ ਤਹਿਸੀਲਦਾਰ ਲੱਗੇ ਹੋਏ ਨੇ ਤਿੰਨ ਬੀਡੀਪੀਓਜ਼ ਲੱਗੇ ਹੋਏ ਨੇ ਪਟਵਾਰੀ 58 ਲੱਗੇ ਹੋਏ ਨੇ ਤੇ ਕਾਨੂੰਗੋ ਪੰਜ ਲੱਗੇ ਹੋਏ ਨੇ ਫੂਡ ਸਪਲਾਈ ਦੇ 10 ਮੁਲਾਜ਼ਮ ਲੱਗੇ ਹੋਏ ਨੇ ਅਦਰ ਸਟਾਫ ਅਲੱਗ-ਅਲੱਗ ਡਿਪਾਰਟਮੈਂਟਸ ਕੋ तकरीबन ਸਾਡਾ 25 ਤੋਂ 30 ਦੇ ਕਰੀਬ ਸਟਾਫ ਹੈ ਜਿਹੜਾ ਸੀ ਅਲੱਗ-ਅਲੱਗ ਏਰੀਆ ਦੇ ਵਿੱਚੋਂ ਇਹਨਾਂ ਨੂੰ ਪ੍ਰੋਪਰ ਕਿਹਾ ਹੋਇਆ ਵੀ ਇੱਕ-ਇੱਕ ਘਰ ਪ੍ਰੋਪਰ ਮਾਰਕ ਕਰਕੇ ਕੋਈ ਇੱਕ ਵੀ ਘਰ ਐਸਾ ਨਾ ਰਹਿ ਜਾਵੇ ਵੀ ਜਿੱਥੇ ਅਸੀਂ ਰਾਸ਼ਨ ਨਾ ਪਹੁੰਚਾਇਆ ਹੋਵੇ ਜਿੱਥੇ ਅਸੀਂ ਪਸ਼ੂਚਾਰਾ ਨਾ ਪਹੁੰਚਾਇਆ ਹੋਵੇ ਜਿੱਥੇ ਅਸੀਂ ਦਵਾਈਆਂ ਨਾ ਪਹੁੰਚਾਈਆਂ ਹੋਣ ਜਾਂ ਜਿੱਥੇ ਅਸੀਂ ਜਾਨੀ ਕਿ ਮਤਲਬ ਕਿ ਰੈਸਕਿਊ ਹੈ ਜਿਹੜਾ ਉਹ ਰੈਸਕਿਊ ਆਪਰੇਸ਼ਨ ਜਾਂ ਉਹਨਾਂ ਨੂੰ ਲੈ ਕੇ ਆਉਣਾ ਫਿਰ ਟ੍ਰੀਟ ਕਰਕੇ ਛੱਡ ਕੇ ਆਉਣਾ ਇਸ ਤਰ੍ਹਾਂ ਦਾ ਉਹ ਅਸੀਂ ਜਾਨੀ ਕਿ ਨਾ ਪ੍ਰੋਵਾਈਡ ਕਰਾ ਸਕਦੇ ਹਾਂ ਇਸ ਤੋਂ ਇਲਾਵਾ ਹੁਣ ਜਿਹੜੀ ਵੱਡੀ ਗੱਲ ਇਹਦੇ 'ਚ ਇਹ ਹੈ ਕਿ ਸਾਡੇ ਕੋਲ ਜਿਹੜੇ ਮੈਂ ਜਿਵੇਂ ਸ਼ੁਰੂਆਤ ਚ ਦੱਸਿਆ ਸੀ 30 ਪਿੰਡ ਸਾਡੇ ਜਿਹੜੇ ਅਫੈਕਟ ਹੋਏ ਨੇ ਹੁਣ ਤੱਕ ਟੋਟਲ ਉਹਦੇ ਵਿੱਚ ਸਾਡੇ ਕੋਲ ਪੱਤਨ ਪੱਤਨ ਪੋਸਟ ਕਾਮਾ ਵਾਲੀ ਪੋਸਟ ਤੇ ਅੱਤੂ ਵਾਲਾ ਪੁੱਲ ਤੇ 24 ਘੰਟੇ 18 ਮੈਡੀਕਲ ਦੀਆਂ ਟੀਮਾਂ ਸਮੇਤ ਦਵਾਈਆਂ ਤੇ ਐਂਬੂਲੈਂਸ ਸਮੇਤ ਸੇਵਾਵਾਂ ਉੱਥੇ ਸਾਡੀਆਂ ਹਾਜ਼ਰ ਨੇ ਤੇ ਹੁਣ ਤੱਕ ਜਿਹੜਾ ਤਕਰੀਬਨ 25 ਲੋਕਾਂ ਨੂੰ ਅਸੀਂ ਐਂਬੂਲੈਂਸ ਰਾਹੀਂ ਸਿਵਲ ਹਸਪਤਲ ਫਾਜ਼ਿਲਕਾ ਲੈ ਕੇ ਗਏ ਆ ਤੇ ਇਲਾਜ ਕਰਵਾ ਕੇ ਪਰਤੀ ਕਰਾ ਕੇ ਉਹਨਾਂ ਦਾ ਇਲਾਜ ਕਰਵਾ ਕੇ ਉਹ ਬਿਲਕੁਲ ਠੀਕ ਨੇ ਉਹਨਾਂ ਨੂੰ ਫਿਰ ਘਰ ਵਾਪਸ ਭੇਜਿਆ ਗਿਆ ਹਰ ਪ੍ਰਭਾਵਿਤ ਖੇਤਰਾਂ ਦੇ ਵਿੱਚ 6 ਗਰਭਵਤੀ ਜਿਹੜੀਆਂ ਸਾਡੀਆਂ ਭੈਣਾਂ ਉਹ ਉਹਨਾਂ ਦੀ ਪ੍ਰੋਪਰ ਡਿਲੀਵਰੀ ਹੋਈ ਹੈ ਜਿਹਦੇ ਵਿੱਚੋਂ 4 4 ਜੱਤਿਆ ਬੱਚਾ ਜਣੇ ਕਿ ਉਹਨਾਂ ਨੂੰ ਦੁਵਾਰਤੀ ਘਰੇ ਪਹੁੰਚਾ ਦਿੱਤਾ ਗਿਆ ਬਿਲਕੁਲ ਸੇਫ ਨੇ ਤੇ ਦੋ ਜਿਹੜੀਆਂ ਸਾਡੀਆਂ ਉਹ ਭੈਣਾਂ ਨੇ ਉਹ ਇਸ ਸਮੇਂ ਸਾਡੇ ਕੋਲ ਫਾਜ਼ਿਲਕਾ ਦੇ ਸਿਵਲ ਹਸਪਤਲ ਦੇ ਵਿੱਚ ਭਰਤੀ ਨੇ ਜੱਤਿਆ ਬੱਚਾ ਬਿਲਕੁਲ ਠੀਕ ਨੇ ਉਹਦੇ ਚ ਵੀ ਤੇ ਹਰ ਪ੍ਰਭਾਵਿਤ ਸਾਰੇ ਪਿੰਡਾਂ ਤੇ ਅਸੀਂ ਪਾਣੀ ਦੇ ਸੈਂਪਲ ਆ ਜਿਹੜੇ ਉਹ ਇਕੱਠੇ ਕਰਕੇ ਟੈਸਟਿੰਗ ਲਈ ਜਿਵੇਂ ਪਹਿਲਾਂ ਵੀ ਦੱਸਿਆ ਸੀ ਅਸੀਂ ਟਾਈਮ-ਟਾਈਮ ਸਰ ਉਹਨਾਂ ਨੂੰ ਬਾਰ-ਬਾਰ ਜਾਨੀ ਕਿ ਵੀ ਕੰਟਾਮਿਨੇਟ ਨਾ ਹੋਵੇ వాటర్ ਕਿੰਨੀ ਕੰਟਾਮਿਨੇਸ਼ਨ ਹੋਈ ਹੈ ਕਿਉਂਕਿ ਆਫਟਰ ਫਲੱਡ ਇਫੈਕਟਸ ਨੇ ਜਿਹੜੇ ਅਸੀਂ ਉਹਨਾਂ ਨੂੰ ਵੀ ਨਾਲ-ਨਾਲ ਜਾਨੀ ਕਿ ਉਹਨਾਂ ਦਾ ਵੀ ਨਮੇਰ ਲੈ ਰਹੇ ਹਾਂ ਅਸੀਂ ਉਹਨਾਂ ਨੂੰ ਚੰਡੀਗੜ੍ਹ ਵੀ ਸੈਂਪਲਿੰਗ ਲਈ ਭੇਜਣੇ ਆ ਤੇ ਜਿਹੜੀਆਂ ਕਲੋਰਨ ਦੀਆਂ ਗੋਲੀਆਂ ਨੇ ਪੀ ਪਾਣੀ ਦੇ ਵਿੱਚ ਬੈਕਟੀਰੀਅਲ ਜਾਂ ਕੋਈ ਹੋਰ ਫੰਗਲ ਕਿਸੇ ਕਿਸਮ ਦੀ ਕੋ ਇਨਫੈਕਸ਼ਨ ਹੋਵੇ ਕਲੋਰਨ ਦੀਆਂ ਜਿਹੜੀਆਂ ਗੋਲੀਆਂ ਨੇ ਉਹ ਪ੍ਰੋਪਰ ਘਰ ਘਰ ਦੇ ਵਿੱਚ ਪਹੁੰਚਾ ਦਿੱਤੀਆਂ ਗਈਆਂ ਨੇ ਔਰ ਸਪੈਸ਼ਲੀ ਇਹਦਾ ਮੇਜਰ ਲੱ타 ਜਾ ਰਿਹਾ ਕਿ ਕਿਸੇ ਘਰ ਦੇ ਵਿੱਚੋਂ ਜਾਨੀ ਕਿ ਕਲੋਰਨ ਦੀ ਜਿਹੜੀ ਗੋਲੀ ਹੈ ਉਹ ਪ੍ਰੋਪਰ ਮਤਲਬ ਕਿ ਮਾਤਰਾ ਦੇ ਵਿੱਚ ਉੱਥੇ ਹੋਵੇ ਘੱਟੇ ਨਾ ਉੱਥੇ ਤੇ ਬਾਕੀ ਹੜ ਪ੍ਰਭਾਵਿਤ ਜਿਹੜੇ ਲੋਕਾਂ ਲਈ ਬਣਾਏ ਗੇ ਰਾਹਤ ਕੈਂਪਾਂ ਵਿੱਚ ਲਗਾਤਾਰ ਅਸੀਂ ਫੌਗਿੰਗ ਕਰਵਾ ਰਹੇ ਹੈ ਤੇ ਲਾਰਵਾ ਤੇ ਸਪਰੇਅ ਕਰਾ ਰਹੇ ਹੈ ਛੜਕਾਓ ਕਰਾ ਰਹੇ ਹੈ ਔਰ 5 ਸਾਲ ਤੇ 5 ਸਾਲ ਤੱਕ ਦੇ ਬੱਚਿਆਂ ਦਾ ਅਸੀਂ ਟੀਕਾ ਕਰਨ ਵੀ ਕਰਵਾ ਰਹੇ ਹਾਂ ਜਿਹੜੇ ਜਿਹੜੇ ਜਾਨੀ ਕਿ ਉਹਨਾਂ ਨੂੰ ਜਿਹੜੀ ਇਹਦੀ ਜ਼ਰੂਰਤ ਹੁੰਦੀ ਹੈ ਟੀਕਿਆਂ ਦੀ ਬੱਚੇ 5 ਸਾਲ ਤੱਕ ਦੇਆਂ ਦੀ ਉਹ ਅਸੀਂ ਉਹਨਾਂ ਨੂੰ ਪ੍ਰੋਪਰ ਦੇ ਰਹੇ ਹਾਂ ਬਾਕੀ ਜੇਕਰ ਗੱਲ ਕਰੀਏ ਹੜ੍ਹ ਪ੍ਰਭਾਵਿਤ ਇਲਾਕੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਰਾਹਤ ਕੇਂਦਰ ਜਿਹੜੇ ਬਣਾਏ ਗਏ ਨੇ ਉਹਨਾਂ ਕੇਂਦਰਾਂ ਵਿੱਚ 26 ਮੈਡੀਕਲ ਦੀਆਂ ਟੀਮਾਂ ਦੇ ਜਿਹੜਾ ਦੁਆਰਾ ਨਾ 24 ਘੰਟੇ ਸੇਵਾ ਸਹੂਲਤਾ ਦਿੱਤੀਆਂ ਜਾ ਰਹੀਆਂ ਹੈ ਹੁਣ ਤੱਕ ਸਿਹਤ ਵਿਭਾਗ ਹੈ ਜਿਹੜਾ ਪੰਜਾਬ ਸਰਕਾਰ ਦਾ ਉਹ ਲਗਭਗ ਲਗਭਗ 7000 ਮਰੀਜ਼ਾਂ ਨੂੰ 7000 ਮਰੀਜ਼ਾਂ ਨੂੰ ਅਸੀਂ ਹੁਣ ਤੱਕ ਜਾਨੀ ਕਿ ਮੁਫਤ ਦੇ ਵਿੱਚ ਚੈਕਿੰਗ ਕਰਕੇ ਜਿਹੜੀਆਂ ਲੋੜਿੰਦੀਆਂ ਦਵਾਈਆਂ ਨੇ ਉਹ ਉਹਨਾਂ ਨੂੰ ਹੁਣ ਤੱਕ ਅਸੀਂ ਪ੍ਰੋਵਾਈਡ ਕਰਾ ਚੁੱਕੇ ਸੋ ਸਾਡਾ ਫਰਜ਼ ਬਣਦਾ ਸੀ ਕਿ ਇੱਕ ਵਾਰ ਸਮੇਂ-ਸਮੇਂ ਸਰ ਅਸੀਂ ਸਾਰਾ ਜਿਹੜਾ ਅਪਡੇਟ ਹੈ ਉਹ ਮੀਡੀਆ ਦੇ ਜ਼ਰੀਏ ਕਿਉਂਕਿ ਤੁਸੀਂ ਲੋਕਤੰਤਰ ਦਾ ਚੌਥਾ ਥੰਮੋ ਤਾਂ ਤੁਹਾਡੇ ਜਰੀਏ ਅਸੀਂ ਜਾਨੀ ਕਿ ਪਹੁੰਚਾ ਸਕੀਏ ਵੈਸੇ ਹੁਣ ਪਿੱਛੋਂ ਪਾਣੀ ਆ ਜਿਹੜਾ ਪਾਣੀ ਕੰਟਰੋਲ ਚ ਆਣ ਲੱਗ ਗਿਆ ਸਥਿਤੀ ਠੀਕ ਹੈ ਪੂਰੇ ਵੀ ਥੋੜਾ ਜਿਹਾ ਪਾਣੀ ਜਾਨੀ ਕਿ ਘਟਿਆ ਹੈ ਬੜੀ ਆਸ ਤੇ ਉਮੀਦ ਕਰਦੇ ਆ ਕਿ ਆਉਣ ਵਾਲੇ ਕਿਉਂਕਿ ਇਹ ਬਿਲਕੁਲ ਟੇਲ ਐਂਡ ਆ ਜਾਂਦਾ ਉਰੋਸਪੈਡ ਜਿਹੜਾ ਪਾਣੀ ਆ ਟੋਟਲ ਉਹ ਦੂਜੇ ਮੁਲਕ ਕੰਨੀ ਨੂੰ ਪਾਕਿਸਤਾਨ ਕੰਨੀ ਨੂੰ ਚਲੇ ਜਾਂਦਾ ਸੋ ਸਾਰਾ ਪਾਣੀ ਆ ਜਿਹੜਾ ਇਹਦੇ ਤੋਂ ਆਪਣਾ ਜਿਹੜਾ ਹਰੀਕੇ ਪੱਤਨ ਬਰਾਜ ਤੋਂ ਤੇ ਸਾਡੇ ਕੋਲ ਉਰੇ ਪਾਣੀ ਆ ਜਿਹੜਾ ਦੋਏ ਬਿਆਸ ਤੇ ਸਤਲੁਜਾਂ ਇਕੱਠਾ ਹੋ ਕੇ ਉਰੇ ਆਂਦਾ ਸੋ ਹੁਣ ਪਾਣੀ ਜਾਨੀ ਕਿ ਹਲਕਾ ਹਲਕਾ ਜਾਂ ਜਾਨੀ ਕਿ ਨਾ ਮਮੂਲੀ ਜਾਂ ਉਰੇ ਘਟਣਾ ਸ਼ੁਰੂ ਹੋ ਗਿਆ ਤੇ ਆਸ ਤੋਂ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਣੀ ਜਲਦੀ ਉਹ ਘਟੂਆ ਤੇ ਅਸੀਂ ਸਮੇਂ ਸਮਸਰ ਰਹਿੰਦੇ ਪੀਸੀ ਦੇ ਰਾਹੀਂ ਆਪਣੇ ਇਲਾਕੇ ਤੇ ਬਾਕੀ ਸੰਗਤ ਨੂੰ ਜਾਣਕਾਰੀ ਦਿੰਦੇ ਰਹਾਂਗੇ ਕੋਈ ਇਸ ਸਮੇਂ ਪੈਨਿਕ ਵਾਲੀ ਸਿਚੁਏਸ਼ਨ ਨਹੀਂ एवरीथिंग ਇਜ਼ ਅੰਡਰ ਕੰਟਰੋਲ ਜੋ ਕਰ ਸਕਦੇ ਆ ਜੋ ਸਰਕਾਰ ਆਪਣੇ ਮਤਲਬ ਕਿ 100% ਜੋ ਆਪਣੇ ਐਫਰਟਸ ਲਗਾ ਸਕਦੀ ਹੈ ਸਰਕਾਰ ਲਗਾ ਰਹੀ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕਲੀਅਰ ਦਿਸ਼ਾ ਨਿਰਦੇਸ਼ ਨੇ ਕਿ ਚਾਹੇ ਕੋਈ ਮੰਤਰੀ ਹੋਵੇ ਚਾਹੇ ਕੋਈ ਐਮਐਲਏ ਹੋਵੇ ਚਾਹੇ ਕੋਈ ਵੀ ਬੰਦਾ ਹੋਵੇ ਕਿਸੇ ਵੀ ਅਹੁਦੇ ਤੇ ਵਿਰਾਜਮਾਨ ਹੋਵੇ ਉਹ ਲੋਕਾਂ ਦੇ ਵਿੱਚ ਉਤਰ ਕੇ ਆਮ ਸਧਾਰਨ ਬੰਦਿਆਂ ਵਾਂਗ ਉੱਥੇ ਜਾ ਕੇ ਸੇਵਾ ਕਰੂਗਾ ਔਰ ਹਰ ਚੀਜ਼ ਨੂੰ ਮੱਧ ਨਜ਼ਰ ਰੱਖਦੇ ਹੋਏ ਪ੍ਰਸ਼ਾਸਨ ਨੂੰ ਨਾਲ ਲੈ ਕੇ ਇੱਕ ਇੱਕ ਚੀਜ਼ ਦਾ ਧਿਆਨ ਰੱਖਿਆ ਜਾਊਗਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ 不眠、okay.